ਮੌਲੀ ਵਾਲਿਆਂ ਦੀ ਸਰਾਂ ਵਿੱਚ ਸਾਲਾਨਾ ਲੰਗਰ ਭੰਡਾਰਾ, ਮਹਾਮਾਈ ਦਾ ਲੰਗਰ ਭੰਡਾਰਾ ਲਗਾਇਆ ਜਾ ਰਿਹਾ। ਲੈ ਚੱਲਦੇ ਤੁਹਾਨੂੰ ਸਿੱਧੀਆਂ ਤਸਵੀਰਾਂ ਦੇ ਨਾਲ। ਜੈ ਮਾਂ ਲਕਸ਼ਮੀ ਨੌਜਵਾਨ ਸਮਿਤੀ ਫਗਵਾੜਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਲੰਗਰ ਭੰਡਾਰਾ ਗਗਰੇਟ ਅਤੇ ਮੁਬਾਰਕਪੁਰ ਦੇ ਵਿਚਾਲੇ ਰੇਲਵੇ ਲਾਈਨਾਂ ਦੇ ਕੋਲ, ਜਿੱਥੇ ਰੇਲਵੇ ਲਾਈਨਾਂ ਹੈ, ਉੱਥੇ ਸਾਲਾਨਾ ਲੰਗਰ ਭੰਡਾਰਾ ਜਿਹੜਾ ਲਗਾਇਆ ਜਾ ਰਿਹਾ। ਸੋ ਲੈ ਚੱਲਦੇ ਤੁਹਾਨੂੰ ਸਿੱਧੀਆਂ ਤਸਵੀਰਾਂ ਦੇ ਨਾਲ, ਜਿੱਥੇ ਸੰਗਤਾਂ ਨੂੰ ਹੁਣ ਪਹਿਲਾਂ ਸਵੇਰ ਤੋਂ ਵੱਖ-ਵੱਖ ਲੰਗਰ ਭੰਡਾਰੇ ਚੱਲ ਰਹੇ ਸੀ, ਹੁਣ ਅ, ਗੋਲਗੱਪੇ ਟਿੱਕੀ ਚੱਲ ਰਹੀ ਹੈ। ਲੈ ਚੱਲਦੇ ਹਾਂ ਤਸਵੀਰਾਂ ਦੇ ਨਾਲ। ਦੇਖ ਸਕਦੇ ਤੁਸੀਂ ਸਿੱਧੀਆਂ ਤਸਵੀਰਾਂ ਦੇ ਵਿੱਚ, ਜਿੱਥੇ ਸੇਵਾਦਾਰ ਆਪਣੇ ਆਪਣੀਆਂ ਸੇਵਾਵਾਂ ਨਿਭਾਉਂਦੇ ਹੋਏ।
ਆਜੋ ਭਾਜੀ, ਆਜੋ, ਗੋਲ ਗੱਪੇ ਕਰਾਰੇ, ਗੋਲ ਗੱਪੇ ਕਰਾਰੇ।
ਮਹਾਮਾਈ ਦਾ ਲੰਗਰ ਭੰਡਾਰਾ।
ਗੋਲ ਗੱਪੇ ਕਰਾਰੇ, ਆਜੋ ਭਗਤ ਜੀ, ਗੋਲ ਗੱਪੇ, ਟਿੱਕੀ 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 ਟਿੱਕੀ। ਮਾਤਾ ਦੀ ਭਗਤ ਜੀ, ਜੈ ਮਾਤਾ ਦੀ। ਆਜੋ ਭਗਤ ਜੀ, ਆਜੋ, ਟਿੱਕੀ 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 ਟਿੱਕੀ, ਗਰਮ ਗਰਮ ਟਿੱਕੀ, ਗੋਲ ਗੱਪੇ ਕਰਾਰੇ, ਗੋਲ ਗੱਪੇ, ਆਜੋ ਭਾਈ ਕਰਾਰੇ, ਬੜੇ ਮਸ਼ਹੂਰ ਗੋਲ ਗੱਪੇ। ਨਿੰਬੂ ਪਾਣੀ ਆਵੇ, ਵਾਹ ਵੇ ਵਾਹ, ਨਿੰਬੂ ਪਾਣੀ ਵੀ ਲਾਤਾ ਭਗਤਾਂ ਨੇ। ਆਜੋ ਭਗਤ ਜੀ। ਅਨੁਸਾਰ ਛੋਟੇ ਬੱਚਿਆਂ ਦਾ ਦੁੱਧ, ਬੋਤਲ ਆਪਣੀ ਨਾਲ ਲੈ ਕੇ ਆਓ, ਦੁੱਧ ਲੈ ਜਾਓ। ਭਗਤਾਂ ਨੇ ਫ੍ਰੀ ਸਟਾਲ ਲਾਇਆ ਦੁੱਧ ਵਾਸਤੇ। ਜੇ ਮੋਟਰਸਾਈਕਲ ਰਸਤੇ 'ਚ ਨਾ ਲਾਓ, ਟਰੈਕਟਰ ਕੱਢਣਾ ਟੈਂਕਰ ਭਰਨ ਲਈ ਤੇ ਉਹ ਰਸਤਾ ਉਹਨੇ ਖਾਲੀ ਕਰ ਦਿਓ, ਸਾਡੇ ਆ ਰਹੇ ਸੇਵਾਦਾਰ।
ਜੈ ਮਾਤਾ ਦੀ। ਸਾਰੇ ਸੇਵਾਦਾਰ ਆਪੋ ਆਪਣੀਆਂ ਸੇਵਾਵਾਂ ਨਿਭਾਉਂਦੇ ਹੋਏ, ਜਿਵੇਂ ਕਿ ਟਿੱਕੀ ਦਾ ਲੰਗਰ ਸ਼ੁਰੂ ਹੋਣ ਜਾ ਰਿਹਾ, ਸੋ ਸੰਗਤਾਂ ਵਾਸਤੇ ਟਿੱਕੀ ਦਾ ਲੰਗਰ ਤਿਆਰ ਕੀਤਾ ਜਾ ਰਿਹਾ। ਸੋ ਸੇਵਾਦਾਰ ਆਪੋ ਆਪਣੀਆਂ ਅ, ਲੰਗਰ ਬਣਾਉਣ ਦੇ ਵਿੱਚ ਸੇਵਾਵਾਂ ਦਿੰਦੇ ਹੋਏ ਗੋਲ ਗੱਪਿਆਂ ਦਾ ਲੰਗਰ, ਟਿੱਕੀ ਦਾ ਲੰਗਰ ਔਰ ਸਵੇਰ ਤੋਂ ਹੀ ਹਰ ਪ੍ਰਕਾਰ ਦੇ ਲੰਗਰ ਜਿਹੜੇ ਉਹ ਲਗਾਏ ਜਾ ਰਹੇ ਆ। ਸੋ ਅੱਜ ਤੀਹ ਤਰੀਕ ਹੈ, ਦੂਸਰਾ ਦਿਨ ਆ, ਉਨੱਤੀ ਤਰੀਕ। ਸਵੇਰ ਤੋਂ ਹੀ ਲੰਗਰ ਜਿਹੜਾ ਸ਼ੁਰੂ ਹੋ ਗਿਆ ਸੀਗਾ। ਜੈ ਮਾਂ ਲਕਸ਼ਮੀ ਧਾਰਮਿਕ ਸਮਿਤੀ ਫਗਵਾੜਾ ਦੇ ਸਮੂਹ ਨੌਜਵਾਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚੌਦ੍ਹਵਾਂ ਸਾਲਾਨਾ ਲੰਗਰ ਭੰਡਾਰਾ ਅਟੁੱਟ ਵਰਤਾਇਆ ਜਾ ਰਿਹਾ। ਸੋ ਸੰਗਤਾਂ ਬੜੇ ਪਿਆਰ ਸਹਿਤ ਸੰਗਤਾਂ ਨੂੰ ਰੋਕ ਕੇ ਸੇਵਾਦਾਰਾਂ ਵੱਲੋਂ ਲੰਗਰ ਛਕਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਸੇਵਾਦਾਰਾਂ ਵੱਲੋਂ ਕੀਤੀਆਂ ਜਾ ਰਹੀਆਂ ਸੇਵਾਵਾਂ ਤੇ ਸੰਗਤਾਂ ਲੰਗਰ ਪ੍ਰਸ਼ਾਦੇ ਛਕਦੀਆਂ ਹੋਈਆਂ ਔਰ ਸੇਵਾਦਾਰ ਜਿਹੜੇ ਉਹ ਆਪੋ ਆਪਣੀਆਂ ਸੇਵਾਵਾਂ ਦੇ ਵਿੱਚ ਵਿਅਸਤ। DOSANJH ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਦੇਖਦੇ ਰਹੋ DOSANJH LIVE news channel ਨੂੰ। ਕੱਲ੍ਹ ਫੇਰ ਇਸੇ ਤਰ੍ਹਾਂ ਲੰਗਰ ਦੀਆਂ ਜਿਹੜੀਆਂ ਤਸਵੀਰਾਂ ਸਾਂਝੀਆਂ ਕਰਾਂਗੇ DOSANJH LIVE news channel ਤੇ। ਸਾਰਿਆਂ ਨੂੰ ਜੈ ਮਾਤਾ ਦੀ, ਜੈ ਮਾਤਾ ਦੀ। ਛੋਟੇ ਬੱਚਿਆਂ ਵਾਸਤੇ ਦੁੱਧ ਦਾ ਪ੍ਰਬੰਧ ਸੇਵਾ ਸਮਿਤੀ ਵੱਲੋਂ ਕੀਤਾ ਗਿਆ। ਉਹ ਚੌਦਵਾਂ ਸਾਲਾਨਾ ਲੰਗਰ ਭੰਡਾਰਾ। ਸੋ ਸੇਵਾਦਾਰ ਅਹ, ਭਾਂਡਿਆਂ ਦੀ ਸੇਵਾ 'ਚ। ਭਾਂਡੇ ਧੋਣ ਦੀ ਸੇਵਾ ਜਿਹੜੀ ਚੱਲ ਰਹੀ ਆ। ਨੌਜਵਾਨ ਵੀਰ ਆਪੋ ਆਪਣੀਆਂ ਸੇਵਾ, ਛੋਟਾ ਛੋਟਾ ਸੇਵਾਦਾਰ ਆਪਣੀ ਸੇਵਾ ਦਿੰਦਾ ਹੋਇਆ ਭਾਂਡੇ ਧੋ ਕੇ ਸੁੱਕਣੇ ਪਾਉਂਦਾ। ਲਓ ਜੀ, ਦੇਖ ਸਕਦੇ ਤੁਸੀਂ ਰਾਹਗੀਰਾਂ ਨੂੰ, ਸੰਗਤਾਂ ਨੂੰ ਰੋਕ ਕੇ ਬੜੇ ਸਤਿਕਾਰ ਸਹਿਤ ਲੰਗਰ ਪ੍ਰਸ਼ਾਦਾ, ਗੋਲ ਗੱਪੇ, ਟਿੱਕੀ ਦਾ ਲੰਗਰ ਛਕਾਉਂਦੇ ਹੋਏ ਸੰਗਤਾਂ, ਸੇਵਾਦਾਰ ਉਹ ਵੀਰਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਲੰਗਰ ਭੰਡਾਰਾ ਜਿਹੜਾ ਮੌਲੀ ਵਾਲਿਆਂ ਦੀ ਸਰਾਂ ਨੇੜੇ ਰੇਲਵੇ ਟਰੈਕ, ਰੇਲਵੇ ਲਾਈਨਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਜੋੜ ਮੇ ਮਾਂ ਚਿੰਤਪੁਰਨੀ ਦੇ ਸਾਲਾਨਾ ਜੋੜ ਮੇਲੇ ਦੇ ਸੰਬੰਧ ਦੇ ਵਿੱਚ ਲੰਗਰ ਜਿਹੜਾ ਲਗਾਇਆ ਜਾਂਦਾ, ਸੰਗਤਾਂ ਨੂੰ ਬੜੇ ਸਤਿਕਾਰ ਸਹਿਤ ਰੋਕ ਕੇ ਲੰਗਰ ਛਕਾਇਆ ਜਾਂਦਾ। ਹੁਣ ਟਿੱਕੀ ਦਾ ਲੰਗਰ ਛਕਾਇਆ ਜਾ ਰਿਹਾ। ਸੋ ਸੰਗਤਾਂ ਦਰਸ਼ਨ ਦਿਦਾਰੇ ਕਰਨ ਜਾ ਰਹੀਆਂ ਚਿੰਤਪੁਰਨੀ ਮਾ- ਮਾਤਾ ਦੇ। ਸੋ ਸੰਗਤਾਂ ਨੂੰ ਬੜੇ ਸਤਿਕਾਰ ਸਹਿਤ ਰੋਕ ਕੇ ਗੋਲ ਗੱਪਿਆਂ ਦਾ ਲੰਗਰ ਤੇ ਟਿੱਕੀ ਦਾ ਲੰਗਰ ਛਕਾਇਆ ਜਾ ਰਿਹਾ।
ਆਜੋ ਭਾਈ ਆਜੋ, ਗੋਲ ਗੱਪੇ ਕਰਾਰੇ।
ਹਾਜ਼ਰੀ ਭਰਨੀ ਲੱਗ ਕੇ ਰਹਿਣਾ ਤੇਰੇ ਚਰਨੀ ਸ਼ੇਰਾਂ
ਸੇਵਾ ਲੈ ਕੇ ਬੇਨਤੀ ਕੀਤੀ ਜਾਂਦੀ ਹੈ ਬਾਈ, ਭਾਂਡਿਆਂ ਦੀ ਸੇਵਾ ਸਾਂਭੋ ਆ ਕੇ।
ਜੋੜੀ ਮੈਂ ਉੱਠ ਕੇ ਨਾ
ਬਾਈ ਰੋਡ ਤੇ ਨਾ ਖੜੇ ਕਰੋ ਮੋਟਰਸਾਈਕਲ, ਰੋਡ ਤੇ ਥੱਲੇ ਲਾ ਕੇ ਖੜੇ ਕਰੋ ਭਾਈ ਜੀ। ਆਜੋ ਭਾਈ ਆਜੋ, ਟਿੱਕੀ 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 ਗਰਮ ਗਰਮ।
ਮਾਮਾ ਬਿਨ ਮਾਈ ਬੱਚੜੇ ਵਾਦੇ।
ਮੰਗਤੇ ਹਾਂ ਤੇਰੇ ਖੈਰਾਂ ਵਾਲੇ, ਮਾਵਾਂ ਬਿਨਾਂ ਬੱਚੜੇ ਵਾਲੇ, ਆਣ ਕੇ ਤੇਰੀ।
ਪਿਆਰੀ ਨਿੰਬੂ ਪਾਣੀ, ਬੱਚਿਆਂ ਵਾਸਤੇ ਦੁੱਧ ਲੈ ਸਕਦੇ ਆ ਬੋਤਲ ਲਿਆ ਕੇ। ਤੇ ਭਗਤ ਜੀ ਆ ਜਾਓ। ਜੈ ਮਾਤਾ ਦੀ ਭਗਤ ਜੀ, ਜੈ ਮਾਤਾ ਦੀ। ਆ ਜਾਓ ਭਗਤ ਜੀ, ਲਾ ਲਓ ਗੱਡੀ ਸਾਈਡ ਤੇ। ਗੋਲ ਗੱਪੇ ਕਰਾਰੇ। ਜੈ ਮਾਤਾ ਦੀ ਕਰਦੇ ਜਾਓ ਭਗਤ ਜੀ, ਆ ਜਾਓ।
ਬੈਠਾ ਆਸਾਂ ਲਾਈ, ਦੁੱਖ ਹਰਨੀ ਤੂੰ ਮਾਈ।
ਆਇਓ ਭਗਤ ਜੀ, ਆਇਓ, ਲਾ ਲਓ ਗੱਡੀ ਸਾਈਡ ਤੇ, ਆ ਜਾਓ ਭਗਤ ਜੀ।
ਰਾਜੂ ਬੈਠਾ ਆਸਾਂ ਲਾਈ, ਖੈਰਾਂ ਪਾ ਦੇ ਝੋਲੀ।
ਲਾ ਲਓ ਗੱਡੀ ਸਾਈਡ ਤੇ ਭਗਤ ਜੀ, ਆਇਓ, ਗੋਲ ਗੱਪੇ ਟਿੱਕੀ।
ਹੋ ਜਾਣ ਤੇਰੇ ਚਰਨੀ ਨੈਣ ਵਿਛਾਵਾਂ, ਦਾਤੀਏ ਕਰ ਛਾਵਾਂ।
ਆਇਓ ਭਗਤ ਜੀ, ਆਇਓ, ਗੋਲ ਗੱਪੇ ਕਰਾਰੇ।
ਉੱਤੇ ਮਾਂ ਬਹੁਤ ਬਦਲਾ ਬਣਾਉਂਦੇ ਤੁਸੀਂ, ਬਦਲਾ ਜ਼ਿਆਦਾ ਆ। ਸੱਜਦੀ ਜਗਮਗ ਜਗਮਗ ਜੋਤ ਪਈ ਏ ਜਗ ਦੀ। ਅੱਜ ਮੱਥਾ ਟੇਕੋ ਮਾਂ ਦੇ ਸੋਹਣੇ ਦਰਬਾਰ ਨੂੰ, ਅੱਜ ਮੱਥਾ ਟੇਕੋ ਮਾਂ ਦੇ ਸੋਹਣੇ ਦਰਬਾਰ ਨੂੰ, ਨੱਚ ਕੇ ਮਨਾ ਲਓ ਕਾਰ ਨੂੰ। ਵੇਖਿਆ ਹੋਵੇਗਾ ਸ਼ਿੰਗਾਰ ਨੂੰ, ਤੱਕੋ ਜੀ ਤੱਕੋ ਮਹਾਰਾਣੀ ਦੇ ਸ਼ਿੰਗਾਰ ਨੂੰ, ਨੱਚ ਕੇ ਮਨਾ ਲਓ ਅੱਜ ਸੱਚੀ ਸਰਕਾਰ ਨੂੰ।
ਆਇਓ ਭਗਤ ਜੀ, ਡੋਸਾ ਡੋਸਾ ਡੋਸਾ, ਟਿੱਕੀ ਗਰਮ, ਚਾਹ ਗਰਮ, ਦੁੱਧ ਬੱਚਿਆਂ ਲਈ।
ਪਾਉਂਦੀਆਂ ਆਹ ਵੇਖੋ ਸੰਗਤਾਂ ਜੈਕਾਰੇ ਮਾਂ ਦੇ ਲਾਉਂਦੀਆਂ।
ਆਇਓ ਭਗਤ ਜੀ, ਆਇਓ, ਟਿੱਕੀ ਗਰਮ। ਡੋਸਾ ਗਰਮ। ਬੱਚਿਆਂ।
ਵਾਸਤੇ ਦੁੱਧ ਗਰਮ ਲੈ ਲਓ। ਜੈ ਮਾਤਾ ਦੀ।
ਨੌਜਵਾਨ ਵੀਰ ਆਪਣੇ ਆਪਣੀਆਂ ਸੇਵਾ ਦਿੰਦੇ ਹੋਏ। ਜੈ ਮਾਤਾ ਦੀ, ਜੈ ਮਾਤਾ ਦੀ ਭਗਤੋ। ਭਾਂਡੇ ਧੋਣ ਦੀ ਸੇਵਾ ਸਭ ਤੋਂ ਉੱਤਮ ਸੇਵਾ ਨੌਜਵਾਨ ਨਿਭਾਉਂਦੇ ਹੋਏ।
ਚਾਹ ਲੈ ਲਓ ਗਰਮ ਗਰਮ ਭਾਈ, ਚਾਹ।
ਸੋ ਜਿੱਥੇ ਹਰ ਪ੍ਰਕਾਰ ਦੇ ਲੰਗਰ ਲੱਗੇ ਹੋਏ ਆ, ਉੱਥੇ ਹੀ ਸੇਵਾਦਾਰਾਂ ਵੱਲੋਂ ਬੱਚਿਆਂ ਦੇ ਵਾਸਤੇ ਦੁੱਧ ਦੇ ਲੰਗਰ ਜਿਹੜੇ ਆ ਉਹ ਉਪਲਬਧ ਹਨ। ਬੱਚਿਆਂ ਦੇ ਵਾਸਤੇ ਨਵੀਆਂ ਬੋਤਲਾਂ ਤੇ ਦੁੱਧ ਦਾ ਲੰਗਰ ਦਾ ਪ੍ਰਬੰਧ ਕੀਤਾ ਹੋਇਆ। ਸੇਵਾਦਾਰ ਆਪਣੀਆਂ ਸੇਵਾਵਾਂ ਨਿਭਾਉਂਦੇ ਹੋਏ ਦੇਖ ਸਕਦੇ ਹਾਂ ਸਿੱਧੀਆਂ ਤਸਵੀਰਾਂ ਦੇ ਵਿੱਚ। ਸੇਵਾਦਾਰਾਂ ਵੱਲੋਂ ਆਪੋ ਆਪਣੀਆਂ ਸੇਵਾਵਾਂ ਨਿਰੰਤਰ ਨਿਭਾਈਆਂ ਜਾ ਰਹੀਆਂ ਹਨ। ਇਟਲੀ ਤੋਂ ਤੇ ਦੋ ਕੈਨੇਡਾ ਤੋਂ, ਜਿਨ੍ਹਾਂ ਵੱਲੋਂ ਹਰ ਸਾਲ ਇਸ ਲੰਗਰ ਵਾਸਤੇ ਬਹੁਤ ਹੀ ਵਡਮੁੱਲਾ ਯੋਗਦਾਨ ਪਾਇਆ ਜਾਂਦਾ। ਸੋ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ। ਸੋ ਸਾਡੇ ਐਨ ਆਰ I Veer, so N R I ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇਸ ਲੰਗਰ ਨੂੰ ਸਫਲ ਬਣਾਉਣ ਵਾਸਤੇ ਆਪਣਾ ਯੋਗਦਾਨ ਪਾਉਂਦੇ ਆ। ਸਾਡੇ ਤੋਤਾ ਵੀਰ ਜੀ ਨਾਲ ਉਹਨਾਂ ਦੇ ਮੰਮੀ ਡੈਡੀ। ਸੋ ਸੰਗਤਾਂ ਦਾ ਬਹੁਤ ਬਹੁਤ ਕਮੇਟੀ ਵੱਲੋਂ ਧੰਨਵਾਦ ਜਿਹੜਾ ਇਹਨਾਂ ਨੇ ਵਡਮੁੱਲਾ ਯੋਗਦਾਨ ਪਾਇਆ। ਸੋ ਸੰਗਤਾਂ ਨੂੰ ਬੜੇ ਸਤਿਕਾਰ ਸਹਿਤ ਰੋਕ ਕੇ ਲੰਗਰ ਛਕਾਉਂਦੇ ਹੋਏ, ਡੋਸੇ ਦਾ ਲੰਗਰ ਤੇ ਨਾਲ ਨਾਲ ਸੇਵਾਦਾਰ ਆਪਣੀਆਂ ਸੇਵਾਵਾਂ ਨਿਭਾਉਂਦੇ ਹੋਏ, ਡੋਸੇ ਦਾ ਤੇ ਨਾਲ ਲੰਗਰ ਚੱਲਦਾ ਹੋਇਆ, ਸੇਵਾਦਾਰਾਂ ਨੂੰ ਰੋਕਦੇ ਹੋਏ, ਆਪਣੇ ਸੰਗਤਾਂ ਨੂੰ ਰੋਕਦੇ ਹੋਏ ਸੇਵਾਦਾਰ ਲੰਗਰ ਵਾਸਤੇ ਬੇਨਤੀ ਕਰਦੇ ਹੋਏ ਡੋਸੇ ਦੀ ਤੇ ਨਾਲ ਟਿੱਕੀਆਂ ਦੀ। ਟਿੱਕੀ ਤੇ ਡੋਸਾ ਪ੍ਰੋਪਰ ਚੱਲ ਰਿਹਾ ਸੰਗਤਾਂ ਵਾਸਤੇ। ਸੰਗਤਾਂ ਬੜੇ ਸਤਿਕਾਰ ਸਹਿਤ ਲੰਗਰ ਛਕਦੀਆਂ ਹੋਈਆਂ। ਸੇਵਾਦਾਰਾਂ ਬਹੁਤ ਵਧੀਆ ਪੁਖਤਾ ਪ੍ਰਬੰਧ ਕੀਤੇ ਹੋਏ ਆ ਲੰਗਰ ਛਕਾਉਣ ਵਾਸਤੇ, ਔਰ ਸੰਗਤਾਂ ਦਾ ਬੜੇ ਆਦਰ ਸਹਿਤ ਰੋਕ ਕੇ ਲੰਗਰ ਨੂੰ ਛਕਣ ਵਾਸਤੇ ਰੋਕਿਆ ਜਾਂਦਾ। ਸੋ ਵਿਸਲ ਦੇ ਨਾਲ ਸੰਗਤਾਂ ਨੂੰ ਸਾਈਡ ਤੇ ਗੱਡੀਆਂ ਜਿਹੜੀਆਂ ਉਹ ਰਸਤੇ ਤੋਂ ਥੱਲੇ ਚਿੱਟੀ ਲਾਈਨ ਤੋਂ ਜਿਹੜੀ ਥੱਲੇ ਆ ਕਿ ਉਹ ਟ੍ਰੈਫਿਕ ਵੀ ਨਾ ਜਾਮ ਹੋਵੇ, ਉਹਦੇ ਕਰਕੇ ਅੱਜ ਇਹ ਦੂਸਰਾ ਦਿਨ ਵਾ ਜਿਹੜਾ ਲੰਗਰ ਦਾ। ਕੱਲ੍ਹ ਨੂੰ ਫਿਰ ਇਸੇ ਤਰ੍ਹਾਂ ਨਵੀਆਂ ਤਸਵੀਰਾਂ ਦੇ ਨਾਲ ਜੁੜਾਂਗੇ। ਸੋ ਤਸਵੀਰਾਂ ਡੋਸੇ ਦਾ ਜਿਹੜਾ ਲੰਗਰ ਔਰ ਨਾਲ ਨਾਲ ਟਿੱਕੀਆਂ ਦਾ ਲੰਗਰ ਚੱਲ ਰਿਹਾ ਆ। ਉਹ ਟਿੱਕੀਆਂ ਦਾ ਲੰਗਰ ਤੇ ਨਾਲ ਨਾਲ ਡੋਸੇ ਦਾ ਲੰਗਰ ਜਿਹੜਾ ਆ ਚੱਲਦਾ ਪਿਆ। ਲਾਈਨਾਂ ਦੇ ਵਿੱਚ ਬੜੇ ਸਤਿਕਾਰ ਸਹਿਤ ਸੰਗਤ ਨੂੰ ਸਿੱਟਲਣ ਦੇ ਨਾਲ ਲੰਗਰ ਛਕਾਇਆ ਜਾਂਦਾ ਔਰ ਬੈਠਣ ਵਾਸਤੇ ਪੁਖਤਾ ਪ੍ਰਬੰਧ ਕੀਤੇ ਗਏ ਆ। ਹਾਂ, ਇੱਧਰ ਬੈਠ ਕੇ ਪੰਡਾਲ ਦੇ ਵਿੱਚ ਕੁਰਸੀਆਂ ਤੇ ਟੇਬਲਾਂ ਤੇ ਬੈਠ ਕੇ ਲੰਗਰ ਛਕਦੀਆਂ ਹੋਈਆਂ। ਸੰਗਤਾਂ ਦੇ ਵਾਸਤੇ ਡੋਸੇ ਦਾ ਲੰਗਰ ਜਿਹੜਾ ਉਹ ਅਟੁੱਟ ਵਰਤਾਇਆ ਜਾ ਰਿਹਾ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਦੇ ਵਿੱਚ, ਜਿੱਥੇ ਸੰਗਤਾਂ ਦੇ ਅਲੱਗ-ਅਲੱਗ ਡਿਸ਼ਾਂ ਦੇ ਨਾਲ ਸੰਗਤਾਂ ਨੂੰ ਛਕਾਏ ਜਾ ਰਹੇ ਹਨ ਡੋਸਾ। ਔਰ ਇਸੇ ਤਰ੍ਹਾਂ ਸੰਗਤਾਂ ਡੋਸਾ ਛਕਦੀਆਂ ਹੋਈਆਂ ਔਰ ਨਾਲ ਨਾਲ ਦਹੀਂ ਭੱਲੇ ਦਾ ਲੰਗਰ ਅਤੇ ਡੋਸੇ ਦਾ ਲੰਗਰ ਜਿਹੜਾ ਅਟੁੱਟ ਵਰਤਾਇਆ ਜਾ ਰਿਹਾ। ਸੰਗਤਾਂ ਨੂੰ ਬੜੇ ਸਤਿਕਾਰ ਸਹਿਤ ਰੋਕ ਕੇ ਮਹਾਂਮਾਈ ਦੇ ਲੰਗਰ ਭੰਡਾਰੇ ਛਕਾਏ ਜਾ ਰਹੇ ਹਨ। ਸੇਵਾਦਾਰਾਂ ਵੱਲੋਂ ਆਪਣਾ ਆਪਣੀਆਂ ਸੇਵਾਵਾਂ ਜਿਹੜੀਆਂ ਨਿਰੰਤਰ ਨਿਭਾਈਆਂ ਜਾ ਰਹੀਆਂ ਹਨ। ਸੋ ਦੇਖ ਸਕਦੇ ਸੰਗਤਾਂ ਜਾ ਰਹੀਆਂ ਚਿੰਤਪੁਰਨੀ ਨੂੰ, ਪੈਦਲ ਜਾ ਰਹੇ ਆ, ਕੋਈ ਗੱਡੀਆਂ ਤੇ ਜਾ ਰਿਹਾ, ਕੋਈ ਮੋਟਰਸਾਈਕਲਾਂ ਤੇ, ਬੱਸਾਂ ਤੇ, ਕਾਰਾਂ ਤੇ। ਸੋ ਮਹਾਂਮਾਈ ਦੇ ਮੇਲੇ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਦੇਖੋ, ਮੋਟਰਸਾਈਕਲਾਂ ਤੇ ਸਵਾਰ ਹੋ ਕੇ ਮਹਾਂਮਾਈ ਦੇ ਜੈਕਾਰਿਆਂ ਦੇ ਨਾਲ ਚਿੰਤਪੁਰਨੀ ਮੰਦਿਰ ਨੂੰ ਸੰਗਤਾਂ ਜਾ ਰਹੀਆਂ ਹਨ। ਉਹਨਾਂ ਨੂੰ ਬੜੇ ਸਤਿਕਾਰ ਸਹਿਤ ਰੋਕ ਕੇ ਲੰਗਰ ਛਕਾਏ ਜਾ ਹੈ ਜਾ ਰਹੇ ਹਨ। ਸੋ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਦੇ ਵਿੱਚ, ਜਿੱਥੇ ਸੰਗਤਾਂ ਦੇ ਵਾਸਤੇ ਡੋਸੇ ਦਾ ਤੇ ਦਹੀਂ ਭੱਲੇ ਦਾ ਲੰਗਰ ਜਿਹੜਾ ਉਹ ਚੱਲ ਰਿਹਾ। ਜੈ ਮਾਤਾ ਦੀ।
ਇਹਨਾਂ ਕੁਰਸੀਆਂ ਤੇ ਬੈਠ ਕੇ ਖਾਓ ਜੀ ਔਰ ਜੂਤੇ ਬਰਤਨ ਟੱਬ ਦੇ ਵਿੱਚ ਰੱਖੋ ਜੀ, ਬਹੁਤ ਮਿਹਰਬਾਨੀ ਹੋਊਗੀ। ਜੂਠ ਨਾ ਛੱਡਿਓ। ਜੈ ਮਾਤਾ ਦੀ। ਤੇ ਦੁੱਧ,
ਲੋ ਜੀ, ਦਹੀਂ ਭੱਲਾ ਵੀ ਚਾਲੂ ਕਰ ਦਿੱਤਾ ਆ ਸੰਗਤਾਂ ਵਾਸਤੇ ਔਰ ਦਹੀਂ ਭੱਲੇ ਦਾ ਲੰਗਰ ਜਿਹੜਾ ਸ਼ੁਰੂ ਕਰ ਦਿੱਤਾ ਆ।
ਜੈ ਮਾਤਾ ਦੀ।
ਸੰਗਤਾਂ ਲਾਈਨਾਂ ਦੇ ਵਿੱਚ ਲਾ ਕੇ ਦਹੀਂ ਭੱਲੇ ਦਾ ਲੰਗਰ ਜਿਹੜਾ ਛਕਣ ਨੂੰ ਤਿਆਰ ਹੈ।
ਡੋਸਾ
ਦਹੀਂ ਭੱਲਾ, ਦਹੀਂ ਭੱਲਾ, ਦਹੀਂ ਭੱਲਾ ਔਰ ਸੰਗਤਾਂ ਵਾਸਤੇ ਦਹੀਂ ਭੱਲੇ ਦਾ ਲੰਗਰ ਵੀ ਸ਼ੁਰੂ ਕਰ ਦਿੱਤਾ ਆ।
ਗਰਮਾ ਗਰਮ ਦਹੀਂ ਭੱਲੇ ਠੰਡੇ ਬਾਹਰ। ਦੁੱਧ ਬੱਚਿਆਂ ਲਈ, ਦੁੱਧ ਛੋਟੇ ਬੱਚਿਆਂ ਲਈ ਕਾਰ ਹਿੱਲ ਗਈ।
ਦਹੀਂ ਭੱਲੇ ਦਾ ਲੰਗਰ ਸ਼ੁਰੂ ਹੋ ਗਿਆ ਜੀ।
ਬੱਚਿਆਂ ਦੇ ਲਈ ਦੁੱਧ ਦਾ ਖਾਸ ਪ੍ਰਬੰਧ ਹੈ। ਬਾਹਰ ਭਗਤਾਂ ਨੇ ਸਟਾਲ ਲਾਏ ਹੈ, ਉੱਥੇ ਜਾ ਕੇ ਛੋਟੇ ਬੱਚਿਆਂ ਲਈ ਦੁੱਧ ਲੈ ਸਕਦੇ ਹੋ। ਛੋਟੇ ਬੱਚਿਆਂ ਲਈ ਦੁੱਧ ਦਾ ਖਾਸ ਪ੍ਰਬੰਧ ਹੈ। ਆ ਜਾਓ, ਆ ਜਾਓ ਵੀਰ ਜੀ, ਭੈਣ ਜੀ। ਪੰਜਾਬੀ ਖਾਣਾ ਨਾਲ ਜਲੇਬੀਆਂ।
ਖਾਣਾ ਖਾਣ ਤੋਂ ਬਾਅਦ ਆਪਣੇ ਬਰਤਨ ਟੱਬ ਦੇ ਵਿੱਚ ਪਾਓ ਜੀ।
ਰਾਤ ਦਾ ਲੰਗਰ ਜਿਹੜਾ ਆ ਉਹ ਸ਼ੁਰੂ ਹੋ ਚੁੱਕਾ ਆ। ਸੇਵਾਦਾਰ ਸੇਵਾਵਾਂ ਨਿਭਾਉਂਦੇ ਹੋਏ ਮਹਾਮਾਈ ਦਾ ਲੰਗਰ ਭੰਡਾਰਾ ਜਿਹੜਾ ਸ਼ੁਰੂ ਹੋ ਚੁੱਕਾ ਆ। ਸੰਗਤਾਂ ਲੰਗਰ ਛਕ ਰਹੀਆਂ। ਦੇਖ ਸਕਦੇ ਸਿੱਧੀਆਂ ਤਸਵੀਰਾਂ ਦੇ ਵਿੱਚ ਮਹਾਮਾਈ ਦਾ ਲੰਗਰ ਭੰਡਾਰਾ ਜਿਹੜਾ ਆ ਉਹ ਰਾਤ ਦਾ ਸ਼ੁਰੂ ਹੋ ਚੁੱਕਾ ਆ। ਸੰਗਤਾਂ ਦੇ ਬੈਠਣ ਵਾਸਤੇ ਪੁਖਤਾ ਪ੍ਰਬੰਧ, ਬਕਾਇਦਾ ਕੁਰਸੀਆਂ ਟੇਬਲ ਲਗਾ ਕੇ ਸੰਗਤਾਂ ਜਿਹੜੀਆਂ ਲੰਗਰ ਛਕਦੀਆਂ ਹੋਈਆਂ ਔਰ ਸੰਗਤਾਂ ਵਾਸਤੇ ਸੇਵਾਦਾਰਾਂ ਵੱਲੋਂ ਪੁਖਤਾ ਪ੍ਰਬੰਧ ਕੀਤਾ ਹੋਇਆ ਲੰਗਰ ਦਾ ਛਕਣ ਦਾ। ਸੰਗਤਾਂ ਜਿਹੜੀਆਂ ਟੇਬਲਾਂ ਤੇ ਕੁਰਸੀਆਂ ਤੇ ਬੈਠ ਕੇ ਲੰਗਰ ਛਕਦੀਆਂ।
ਓਏ, ਕੁਰਸੀ ਤੇ ਨਾ ਕੋਈ ਬੈਠਾ ਧਿਆਨ।